ਅਠਾਈ ਤਰੀਕ ਨੂੰ ਇੱਥੋਂ ਗਈ ਸੀ, ਉਹ ਡੇਰਾ ਬਿਆਸ ਵਿੱਚ ਸੀ ਔਰ ਅੱਜ ਪੁਲਿਸ ਦੇ ਸਹਿਯੋਗ ਨਾਲ ਉਹ ਵਾਪਸ ਮਿਲ ਗਈ ਹੈ ਸਾਨੂੰ ਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ।
ਅਠਾਈ ਤਰੀਕ ਤੋਂ ਡੇਰਾ ਬਿਆਸ ਤੇ ਹੀ ਰਹਿ ਰਹੀ ਸੀ ਉਹ?
ਹਾਂਜੀ।
ਉਸ ਤੋਂ ਪਹਿਲੇ ਕਿਤੇ ਗਈ?
ਉਸ ਤੋਂ ਪਹਿਲਾਂ ਇਹ ਦਰਬਾਰ ਸਾਹਿਬ ਸੀ, ਦਰਬਾਰ ਸਾਹਿਬ ਤੋਂ ਡੇਰਾ ਬਿਆਸ ਆ ਗਈ ਸੀ। ਫਿਰ ਉੱਥੇ ਚਾਰ ਦਿਨ ਇਹ ਸੇਵਾ ਕਰਦੀ ਰਹੀ। ਸੇਵਾ ਪਹਿਲਾਂ ਅਹ, ਡੇਰਾ ਉੱਤੇ ਗੋਲਡਨ ਟੈਂਪਲ ਇਹਨੇ ਸੇਵਾ ਕੀਤੀ ਆ ਤੇ ਜੋ ਇਹਨੇ ਦੱਸਿਆ, ਫਿਰ ਉਸ ਤੋਂ ਬਾਅਦ ਇਹਨੇ ਅਹ, ਅਹ, ਡੇਰਾ ਬਿਆਸ ਸੇਵਾ ਕੀਤੀ ਆ। ਔਰ ਅੱਜ ਸਵੇਰੇ ਸਾਨੂੰ ਫੋਨ ਆਇਆ ਸੀ ਸੱਤ ਅੱਠ ਵਜੇ, ਅਸੀਂ ਫਿਰ ਉਸੇ ਵੇਲੇ ਚਲੇ ਗਏ ਸੀ। ਹੁਣ ਪੁਲਿਸ ਨੇ ਸਹਿਯੋਗ ਨਾਲ ਸਾਨੂੰ ਮਿਲ ਗਈ ਹੈ। ਤੇ
ਕੀ ਦੱਸਿਆ ਨੇ, ਕੀ ਟੈਨਸ਼ਨ ਸੀ, ਕਿ ਇਹ ਕਿਉਂ ਇਦਾਂ ਦਾ?
ਟੈਨਸ਼ਨ ਉਹ ਆਲਰੇਡੀ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਉਹਦੇ ਪੇਪਰਾਂ ਦੇ ਵਿੱਚ ਮਾਰਕਸ ਨੰਬਰ ਘੱਟ ਸੀ, ਉਹਦੇ ਲਈ ਉਹਨੂੰ ਥੋੜਾ ਸਮਝਾਇਆ ਸੀ ਤੇ ਬੱਚਾ ਗੁੱਸਾ ਕਰ ਗਿਆ ਤੇ ਹੁਣ ਉਹਨੇ ਫੀਲ ਕੀਤਾ ਆਪੇ ਹੀ, ਤੇ ਉੱਥੇ ਆਪੇ ਹੀ ਇਹਨੇ ਫੋਨ ਨੰਬਰ ਦਿੱਤਾ ਡੇਰਾ ਬਿਆਸ 'ਚ ਜਾ ਕੇ। ਉਹਨਾਂ ਨੇ ਪੁੱਛਿਆ ਸੀ ਤੇ ਇਹਨਾਂ ਨੇ ਨੰਬਰ ਦੇ ਦਿੱਤਾ ਘਰ ਦਾ ਕਿ ਮੈਨੂੰ ਆ ਕੇ ਲੈ ਜਾਓ, ਤੇ ਫਿਰ ਅਸੀਂ ਆਪ ਜਾ ਕੇ ਲੈ ਕੇ ਆਏ।
ਹਾਂਜੀ ਸਰ, ਦੱਸ ਦਿਓ ਅੱਜ ਕਿੱਥੋਂ ਬੇਟੀ ਮਿਲੀ ਹੈ ਤੇ ਕੀ ਹੈ?
ਅ, ਮਿਤੀ ਅਠਾਈ ਚਾਰ ਪੱਚੀ ਨੂੰ ਇੱਕ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਜਿਹਦੇ ਵਿੱਚ ਅ, ਪੁਨੀਤ ਰਾਏ ਜੀ, ਜਿਨ੍ਹਾਂ ਨੇ ਇੱਕ ਕੰਪਲੇਂਟ ਸਾਡੇ ਕੋਲ ਦਿੱਤੀ ਸੀਗੀ ਕਿ ਉਹਨਾਂ ਦੀ ਇੱਕ ਬੇਟੀ ਜਿਹੜੀ ਹੈ ਉਹ ਘਰੋਂ ਜਿਹੜੀ ਆ ਉਹ ਬਿਨਾਂ ਦੱਸੇ ਚਲੀ ਗਈ ਹੈ। ਸੋ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਸੀਗਾ ਉਹਦੀ ਸੇਫਟੀ ਨੂੰ ਲੈ ਕੇ ਵੀ। ਸੋ ਉਹਦੇ ਤੇ ਇਮੀਡੀਏਟਲੀ ਐਕਸ਼ਨ ਕਰਦੇ ਹੋਇਆ ਅਸੀਂ ਮੁਕੱਦਮਾ ਦਰਜ ਕੀਤਾ ਔਰ ਐਜ਼ ਪਰ ਸੀਨੀਅਰਸ ਆਫੀਸਰਸ ਦੀ ਜਿਹੜੀ ਆ ਹਦਾਇਤਾਂ ਮੁਤਾਬਕ ਉਹ ਲੜਕੀ ਨੂੰ ਟਰੇਸ ਕਰਨ ਲਈ ਫੈਮਿਲੀ ਨੂੰ ਨਾਲ ਕਾਨਫਰੰਸ ਦੇ ਵਿੱਚ ਲੈ ਕੇ ਲਗਾਤਾਰ ਉਹਦੀ ਭਾਲ ਜਾਰੀ ਸੀ, ਜੋ ਅੱਜ ਉਸ ਲੜਕੀ ਨੂੰ ਅਸੀਂ ਡੇਰਾ ਬਿਆਸ ਤੋਂ ਅ, ਬਰਾਮਦ ਕਰਕੇ ਤੇ ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ।
ਦੱਸਿਆ ਗਿਆ ਜੀ ਕਿੱਥੇ ਕਿੱਥੇ ਲੜਕੇ ਨੂੰ ਪੁੱਛਿਆ ਗਿਆ ਕਿੱਥੇ ਕਿੱਥੇ ਗਈ ਸੀ?
ਅ, ਹਾਂਜੀ, ਲੜਕੀ ਦੀ ਸਟੇਟਮੈਂਟ ਲਿਖੀ ਹੈ ਜੀ। ਉਹ ਥੋੜਾ ਘਰੇ ਕੋਈ ਮਨਮੁਟਾਵ ਤੋਂ ਚੱਲਦੇ ਆ ਉਹ ਆਪਣੀ ਮਰਜ਼ੀ ਨਾਲ ਉੱਥੋਂ ਦਰਬਾਰ ਸਾਹਿਬ ਚਲੇ ਗਏ ਸੀ ਅੰਮ੍ਰਿਤਸਰ, ਔਰ ਅੰਮ੍ਰਿਤਸਰ ਤੋਂ ਬਾਅਦ ਫਿਰ ਡੇਰਾ ਬਿਆਸ ਚਲੇ ਗਏ ਸੀ।
ਉਹਨਾਂ ਕੇ ਮਾਪਿਆਂ ਨੂੰ?
ਔਰ ਅੱਜ ਲਿਆ ਕੇ ਉੱਥੋਂ ਉਹਨਾਂ ਦੀ ਸਟੇਟਮੈਂਟ ਲਿਖਾਉਣ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਮਾਪਿਆਂ ਦੇ ਹੈਂਡਓਵਰ ਕਰ ਦਿੱਤਾ ਗਿਆ ਸਹੀ ਸਲਾਮਤ।
ਠੀਕ।